ਹਾਂਜੀ, ਤੁਹਾਨੂੰ ਸਤਿ ਸ਼੍ਰੀ ਅਕਾਲ। ਇਹ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਪੀ ਐਸ ਟੈਟ ਦੇਣਾ ਚਾਹੁੰਦੇ ਆ, ਜਿਹੜੇ ਚਾਹੁੰਦੇ ਆ ਕਿ ਅਸੀਂ ਵੀ ਮਾਸਟਰ ਬਣੀਏ, ਜਿਹੜੇ ਚਾਹੁੰਦੇ ਆ ਕਿ ਅਸੀਂ ਵੀ ਆਪਣੇ ਸੁਪਨੇ ਸਾਕਾਰ ਕਰੀਏ, ਜਿਹੜੇ ਚਾਹੁੰਦੇ ਆ ਕਿ ਅਸੀਂ ਈ ਟੀ ਟੀ ਵਾਲੇ ਜਾਂ ਬੀ ਐਡ ਵਾਲੇ ਮਾਸਟਰ ਬਣੀਏ। ਇਹ ਵੀਡੀਓ ਉਹਨਾਂ ਵਾਸਤੇ ਹੈ। ਐਂਡ ਤੱਕ ਇੱਕ ਇੱਕ ਗੱਲ ਸੁਣ ਲਿਓ, ਤੁਹਾਡੇ ਹੀ ਫਾਇਦੇ ਦੀ ਹੈ। ਇਹਦੇ ਵਿੱਚ ਤੁਹਾਡਾ ਨੁਕਸਾਨ ਕੋਈ ਨਹੀਂ ਹੋਣ ਵਾਲਾ। ਇੱਕ ਅੱਧਾ ਮੰਨ ਲਓ ਵੀ ਐਮ ਬੀ ਤੁਹਾਡੀ ਜਾ ਸਕਦੀ ਹੈ ਵੀਡੀਓ ਸੁਣਨ ਤੋਂ ਬਾਅਦ, ਪਰ ਵੀਡੀਓ ਜ਼ਰੂਰ ਐਂਡ ਤੱਕ ਸੁਣ ਲਿਓ। ਜਿਵੇਂ ਤੁਹਾਨੂੰ ਪਤਾ ਕਿ ਵੋਟਾਂ ਤੋਂ ਬਾਅਦ ਸਭ ਤੋਂ ਪਹਿਲਾਂ ਕੀ ਹੋਇਆ, ਸਭ ਤੋਂ ਪਹਿਲਾਂ ਕੀ ਹੋਇਆ, ਇੱਕ ਉਨਾਹਠ ਚੁਰਾਨਵੇਂ ਜਿਹੜੀ ਭਰਤੀ ਸੀ ਰੁਕੀ ਹੋਈ ਸੀ, ਉਸ ਭਰਤੀ ਦਾ ਕੀ ਆ ਗਿਆ, ਪੇਪਰ ਦਾ ਐਲਾਨ ਹੋ ਗਿਆ ਵੀ ਅਠਾਈ ਜੁਲਾਈ ਨੂੰ ਪੇਪਰ ਹੋਣ ਜਾ ਰਿਹਾ। ਹੁਣ ਗੱਲ ਰਹੇਗੀ ਪੀ ਐਸ ਟੈਟ ਦੀ। ਪੀ ਐਸ ਟੈਟ ਛੱਬੀ ਜਿਹੜਾ ਤਰੀਕ ਨੂੰ ਪਿੱਛੇ ਦੱਸਿਆ ਗਿਆ ਸੀ ਵੀ ਛੱਬੀ ਨੂੰ ਹੋਣਾ ਹੈਗਾ, ਨਹੀਂ ਉਹ ਛੱਬੀ ਨੂੰ ਹੋਇਆ ਨਹੀਂ, ਠੀਕ ਹੈ। ਛੱਬੀ ਨੂੰ ਪੇਪਰ ਦੱਸਿਆ ਸੀ ਵੀ ਛੱਬੀ ਨੂੰ ਹੋਣਾ, ਪਰ ਛੱਬੀ ਨੂੰ ਪੇਪਰ ਨਹੀਂ ਹੋਇਆ। ਹੁਣ ਇੱਥੇ ਮੈਂ ਇੱਕ ਗੱਲ ਲਿਖੀ ਆ ਵੀ ਪੀ ਐਸ ਟੈਟ ਦੋ ਹਜ਼ਾਰ ਚੌਵੀ ਸਪੋਰਟ ਜਾਂ ਨੋਟ, ਇਹਦਾ ਕੀ ਮਤਲਬ ਆ? ਇਹਦਾ ਮਤਲਬ ਇਹ ਆ ਵੀ ਤੁਸੀਂ ਪੇਪਰ ਜਲਦੀ ਕਰਵਾਉਣਾ ਚਾਹੁੰਦੇ ਹੋ। ਹੁਣ ਇੱਥੇ ਨਾ ਬਹੁਤ ਸਾਰਿਆਂ ਦੇ ਮਾਈਂਡ 'ਚ ਇਹ ਗੱਲ ਹੁੰਦੀ ਆ, ਗੱਲ ਕੀ ਹੁੰਦੀ ਆ ਉਹਨਾਂ ਦੇ ਮਾਈਂਡ 'ਚ ਵੀ ਯਾਰ ਜਿਹੜੀ ਯੂਨੀਅਨ ਕੋਈ ਪ੍ਰੋਟੈਸਟ ਕਰਦੀ ਆ, ਚਲੋ ਕਰੀ ਜਾਣ ਦੇ, ਆਪਾਂ ਨੇ ਕੀ ਲੈਣਾ, ਕਰੀ ਜਾਣ ਦੇ, ਆਪਾਂ ਨੇ ਕੀ ਲੈਣਾ। ਉਹ ਬਹੁਤ ਸਾਰਿਆਂ ਦੇ ਨਾ ਮਾਈਂਡ 'ਚ ਇਹ ਗੱਲ ਫਿੱਟ ਹੁੰਦੀ ਆ ਵੀ ਜਦੋਂ ਪੇਪਰ ਆਉਣਾ ਤਾਂ ਉਦੋਂ ਹੀ ਆਊਗਾ। ਬਹੁਤ ਸਾਰੇ ਮੈਂ ਕਮੈਂਟ ਦੇਖੇ ਆਪਣੇ ਪੇਪਰ 'ਤੇ, ਇਹਦੇ ਨੀਚੇ ਵੀ ਕਰਦੇ ਹੁੰਦੇ ਆ ਕਮੈਂਟ ਜਦੋਂ ਆਪਾਂ ਕੋਈ ਵੀਡੀਓ ਵਗੈਰਾ ਪਾਉਂਦੇ ਆ ਵੀ ਪੇਪਰ ਤਾਂ ਕਹਿੰਦੇ ਵੀ ਜਦੋਂ ਆਉਣਾ ਉਦੋਂ ਹੀ ਆਊਗਾ, ਐਂ ਕਹਿ ਦਿੰਦੇ ਆ। ਨੰਬਰ ਇੱਕ, ਜਿਹੜਾ ਸਟੂਡੈਂਟ ਐਂ ਕਹਿੰਦਾ ਵੀ ਜਦੋਂ ਆਉਣਾ ਪੇਪਰ ਉਦੋਂ ਹੀ ਆਊਗਾ, ਪਹਿਲਾਂ ਤਾਂ ਉਸ ਸਟੂਡੈਂਟ ਨੂੰ ਇਹ ਨਹੀਂ ਪਤਾ ਹੁੰਦਾ ਵੀ ਡਿਪਾਰਟਮੈਂਟ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਉਹ ਕਿੱਥੇ ਹੈ, ਕਿੱਥੇ ਉਹਨਾਂ ਦਾ ਆਫਿਸ ਹੈ, ਕਿੱਥੇ ਜਾ ਕੇ ਸਾਨੂੰ ਪਤਾ ਲੱਗਦਾ ਵੀ ਕੌਣ ਪੀ ਐਸ ਟੈਟ ਲੈਂਦਾ, ਕਿਹੜੇ ਏਜੰਸੀ ਰਾਹੀਂ ਪੀ ਐਸ ਟੈਟ ਹੁੰਦਾ, ਉਹਨਾਂ ਨੂੰ ਇਹ ਚੀਜ਼ਾਂ ਨਹੀਂ ਪਤਾ ਹੁੰਦੀਆਂ। ਪਰ ਹੁਣ ਜਿਹੜੇ ਯੂਨੀਅਨ ਵਾਲੇ ਹੁੰਦੇ ਆ ਨਾ, ਯੂਨੀਅਨ ਵਾਲੇ ਕਿਤੇ ਨਾ ਕਿਤੇ ਉਹਨਾਂ ਨੇ ਥੋੜ੍ਹੇ ਮੋਟੇ ਧੱਕੇ ਖਾ ਕੇ ਉਹ ਚੀਜ਼ਾਂ ਸਿੱਖ ਲੈਂਦੇ ਆ। ਸਿੱਖ ਕੇ ਉਹਨਾਂ ਨੂੰ ਪਤਾ ਹੈ ਕਿੱਥੇ ਅਸੀਂ ਐਪਲੀਕੇਸ਼ਨ ਦੇਣੀ ਆ, ਕਦੋਂ ਪੀ ਐਸ ਟੈਟ ਆ ਰਿਹਾ, ਜੇ ਤੁਹਾਡੇ ਪੀ ਐਸ ਟੈਟ 'ਚ ਕੋਈ ਗਲਤ ਸਿਲੇਬਸ ਆ ਰਿਹਾ, ਕਿਵੇਂ ਉਹਨੂੰ ਦੁਬਾਰਾ ਲੈਣਾ ਪੇਪਰ ਨੂੰ, ਕਿਵੇਂ ਰੱਦ ਕਰਾਉਣਾ, ਸਾਰੀਆਂ ਚੀਜ਼ਾਂ ਇਹ ਉਹਨਾਂ ਨੂੰ ਜਾਂਚ ਆ ਜਾਂਦੀ ਹੈ। ਸੋ ਮੇਰਾ ਕਹਿਣ ਦਾ ਮਤਲਬ ਇਹੀ ਆ, ਯੂਨੀਅਨ ਵੱਲੋਂ ਇੱਕ ਐਲਾਨ ਕੀਤਾ ਕਿ ਪੇਪਰ ਤੁਹਾਡਾ ਬਹੁਤ ਜਲਦੀ ਹੋਵੇਗਾ। ਕਿਵੇਂ ਹੋਵੇਗਾ ਜਲਦੀ? ਉਹਨਾਂ ਨੇ ਇੱਕ ਐਲਾਨ ਕੀਤਾ ਵੀ ਜਾਂ ਤਾਂ ਸਪੋਰਟ ਕਰ ਦਿਓ ਤੇ ਜਾਂ ਫਿਰ ਨੋਟ ਕਰ ਦਿਓ। ਨੋਟ ਦਾ ਮਤਲਬ ਸਮਝੀਏ ਪੈਸੇ, ਵੀ ਜਾਂ ਤੁਸੀਂ ਉਹਨਾਂ ਨੂੰ ਭਾਈ ਫੰਡ ਦੇ ਦਿਓ ਵੀ ਉਹ ਉੱਥੇ ਜਿੱਥੇ ਤੁਸੀਂ ਜਿੱਥੇ ਤੁਹਾਨੂੰ ਪਤਾ ਵੀ ਨਹੀਂ ਇਹ ਕਿਹੜੇ ਦਫ਼ਤਰ 'ਚ ਜਾ ਕੇ ਯਾਰ ਪੀ ਐਸ ਟੈਟ ਬਾਰੇ ਗੱਲ ਕਰਨੀ ਹੈ, ਉੱਥੇ ਉਹਨਾਂ ਨੂੰ ਤਾਂ ਚਲੋ ਪਤਾ, ਪਰ ਉਹਨਾਂ ਦੀ ਜਾਣ ਦੀ ਮਜਬੂਰੀ ਇਹ ਹੈ ਕਿ ਉਹ ਨਹੀਂ ਜਾ ਸਕਦੇ ਉੱਥੇ, ਕਿਉਂਕਿ ਉਹਨਾਂ ਕੋਲੇ ਇੰਨੀ ਫਾਈਨੈਂਸ਼ੀਅਲ ਨਹੀਂ ਹੁੰਦੇ। ਹਰੇਕ ਗਰੀਬ ਘਰ ਦੇ ਸਟੂਡੈਂਟ ਹੁੰਦੇ ਆ, ਜਿਹੜਾ ਸੰਘਰਸ਼ ਕਰਦਾ ਉਹ ਗਰੀਬ ਹੀ ਕਰਦਾ, ਤਕੜਾ ਸੰਘਰਸ਼ ਨਹੀਂ ਕਰਦਾ ਕਦੇ ਵੀ। ਇਹ ਤੁਸੀਂ ਨੋਟ ਕਰ ਲਿਓ ਮੇਰੀ ਗੱਲ, ਜਿਹੜਾ ਬੰਦਾ ਤਕੜਾ ਹੈ ਉਹਨੇ ਸੰਘਰਸ਼ ਨਹੀਂ ਕਰਨਾ, ਉਹ ਤਾਂ ਇਹ ਸੋਚ ਕੇ ਬੈਠਾ ਹੋਊਗਾ ਵੀ ਜੇ ਪੀ ਐਸ ਆਊਗਾ ਪੈਸੇ ਪੂਸੇ ਦੇ ਕੇ ਕੱਢ ਲਾਂਗੇ।
ਜੇ ਨੌਕਰੀ ਆਊਗੀ ਕੋਈ ਗੱਲ ਨਹੀਂ, ਆਪਾਂ ਤਾਂ ਕਿਵੇਂ ਨਾ ਕਿਵੇਂ ਸਿਫਾਰਸ਼ ਪਾ ਕੇ ਲੱਗ ਜਾਂਗੇ। ਤੁਸੀਂ ਕਈ ਵਾਰੀ ਨਾ ਬਹੁਤ ਸਾਰਿਆਂ ਦੇ ਮਾਈਂਡ 'ਚ ਇਹ ਗੱਲ ਆ ਜਾਂਦੀ ਵੀ ਇਹ ਯੂਨੀਅਨ ਵਾਲੇ ਇਹ ਤਾਂ ਕਿਤੇ ਪੈਸੇ ਖਾ ਕੇ ਵੀ ਇਹ ਪੈਸੇ ਖਾ ਜਾਂਦੇ ਆ, ਆਪਾਂ ਤੋਂ ਫੰਡ ਲੈ ਲੈਂਦੇ ਆ। ਚਲੋ ਪੈਸੇ ਮੰਗਣ ਦੀ ਕੋਈ ਬਾਹਲੀ ਵੱਡੀ ਗੱਲ ਨਹੀਂ, ਪੈਸੇ ਦੇਣ ਦੀ ਜ਼ਰੂਰਤ ਹੀ ਨਹੀਂ। ਯੂਨੀਅਨ ਵੱਲੋਂ ਇੱਕ ਐਲਾਨ ਕੀਤਾ ਗਿਆ, ਉਹ ਕਹਿੰਦੇ ਵੀ ਬਹੁਤ ਜਲਦੀ ਨਾ ਤੁਹਾਨੂੰ ਇੱਕ ਅਸੀਂ ਪ੍ਰੋਟੈਸਟ ਦੇਵਾਂਗੇ, ਇੱਕ ਪ੍ਰੋਟੈਸਟ ਦੇਵਾਂਗੇ, ਉਸ ਪ੍ਰੋਟੈਸਟ ਦੇ ਵਿੱਚ ਤੁਸੀਂ ਪਹੁੰਚਣਾ, ਠੀਕ ਆ, ਉਸ ਪ੍ਰੋਟੈਸਟ ਦੇ ਵਿੱਚ ਤੁਸੀਂ ਪਹੁੰਚਣਾ ਤਾਂ ਕਿ ਸਰਕਾਰ 'ਤੇ ਦਬਾਅ ਪਾਇਆ ਜਾ ਸਕੇ ਵੀ ਜਿਹੜਾ ਤੁਸੀਂ ਛੱਬੀ ਤਰੀਕ ਨੂੰ ਪਿੱਛੇ ਪੇਪਰ ਦਾ ਐਲਾਨ ਕੀਤਾ ਸੀ ਵੀ ਹੁਣ ਕਿਉਂ ਨਹੀਂ ਕਰ ਰਹੇ, ਹੁਣ ਵੋਟਾਂ ਵੀ ਲੰਘ ਗਈਆਂ। ਕਿਉਂਕਿ ਉਦੋਂ ਪਹਿਲਾਂ ਵੋਟਾਂ ਤੋਂ ਪਹਿਲਾਂ ਜਾਂ ਵੋਟਾਂ ਦੇ ਟਾਈਮ ਜਿੰਨਾ ਮੰਤਰੀਆਂ ਨਾਲ ਮੰਨ ਲਓ ਮੀਟਿੰਗ ਕੀਤੀ ਗਈ, ਉਹ ਇਹੀ ਕਹਿੰਦੇ ਸੀ ਵੀ ਕੋਡ ਆਫ ਕੰਡਕਟ ਹਟ ਜਾਂਦੇ, ਕੋਡ ਆਫ ਕੰਡਕਟ ਹਟ ਜਾਣਾ ਬਹੁਤ ਲਗਭਗ ਹਟ ਹੀ ਚੁੱਕਿਆ। ਅਤੇ ਹੁਣ ਜਿਵੇਂ ਕਿ ਤੁਹਾਨੂੰ ਪਤਾ ਈ ਟੀ ਟੀ ਦੇ ਪੇਪਰ ਦੀ ਡੇਟ ਦਿੱਤੀ, ਅਤੇ ਹੁਣ ਫਿਰ ਪੀ ਐਸ ਟੈਟ ਦੇ ਪੇਪਰ ਦੀ ਡੇਟ ਕਿਉਂ ਨਹੀਂ ਦੇ ਰਹੇ? ਪੀ ਐਸ ਟੈਟ ਦੇ ਪੇਪਰ ਦੀ ਡੇਟ ਲੈਣ ਵਾਸਤੇ ਨਾ ਤੁਹਾਨੂੰ ਯੂਨੀਅਨ ਦਾ ਸਾਥ ਦੇਣਾ ਪੈਣਾ। ਜਦੋਂ ਹੀ ਯੂਨੀਅਨ ਕੋਈ ਸੰਘਰਸ਼ ਕਰਦੀ ਹੈ, ਵੀਹ ਜੂਨ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕੋਈ ਨਾ ਕੋਈ ਸੰਘਰਸ਼ ਵਿੱਢਣਾ ਹੈਗਾ, ਤਾਂ ਉਹਨਾਂ ਦੀ ਜ਼ਰੂਰ ਸਪੋਰਟ ਕਰਿਓ। ਇਸ ਵੀਡੀਓ ਦੇ ਨੀਚੇ ਕਮੈਂਟ ਕਰਿਓ ਵੀ ਅਸੀਂ ਜਾ ਰਹੇ ਹਾਂ, ਜਦੋਂ ਹੀ ਉੱਥੇ ਕੀ ਆ ਪੇਪ ਮੰਨ ਲਓ ਉਹਨਾਂ ਕੋਈ ਪ੍ਰੋਟੈਸਟ ਹੋਣ ਜਾ ਰਿਹਾ, ਜੇ ਪ੍ਰੋਟੈਸਟ ਦੇ ਵਿੱਚ ਤੁਸੀਂ ਸਪੋਰਟ ਨਹੀਂ ਕਰ ਸਕਦੇ ਪਰ ਨੋਟ ਕਰਿਓ, ਉਹਨਾਂ ਨੂੰ ਫੰਡ ਦਿਓ, ਠੀਕ ਹੈ। ਸੋ ਉਹ ਮੈਂ ਉਹਨਾਂ ਦੇ ਨੰਬਰ ਵੀ ਮੈਂਸ਼ਨ ਕਰ ਦਿੰਦਾ, ਕੋਈ ਰੀਜ਼ਨ ਨਹੀਂ ਕਿ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਕਰ ਦਾਂਗਾ, ਜਿਹੜੇ ਕਮੈਂਟ ਬਾਕਸ 'ਚ ਉੱਥੇ ਵੀ ਕਰ ਦਾਂਗਾ, ਅਤੇ WhatsApp ਦਾ ਜਿਹੜਾ ਉਹਨਾਂ ਗਰੁੱਪ ਗਰੁੱਪ ਹੈਗਾ ਯੂਨੀਅਨ ਦਾ ਬਣਿਆ, ਉਸ ਗਰੁੱਪ ਦਾ ਲਿੰਕ ਵੀ ਦੇ ਦਾਂਗਾ, ਉੱਥੇ ਤੁਸੀਂ ਜੁਆਇਨ ਕਰ ਲਿਓ, ਤੁਹਾਨੂੰ ਸਾਰੀਆਂ ਕਾਰਵਾਈਆਂ ਪਤਾ ਲੱਗਦੀਆਂ ਰਹਿਣਗੀਆਂ। ਹੁਣ ਇੱਥੇ ਜਿਹੜੇ ਐਂ ਕਹਿੰਦੇ ਵੀ ਪੀ ਐਸ ਟੈਟ ਆਪਣੇ ਆਪ ਆ ਜਾਊਗਾ, ਉਹ ਚਲੋ ਕਹਿਣ ਉਹਨਾਂ ਦੀ ਸੋਚ ਅਲੱਗ ਹੈ, ਕਿਉਂਕਿ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਨਹੀਂ ਆਉਂਦਾ। ਤੁਹਾਨੂੰ ਪਤਾ ਪਹਿਲਾਂ ਤਾਂ ਇਹ ਗੱਲ ਹੈਗੀ ਵੀ ਪਚਵੰਜਾ ਪਰਸੈਂਟ ਵਾਲੀ ਇੱਕ ਸ਼ਰਤ ਲੱਗ ਗਈ। ਕੱਲ੍ਹ ਨੂੰ ਜਿਹੜੇ ਐਂ ਸੋਚੀ ਦੇ ਪੀ ਐਸ ਟੈਟ ਆਪਣੇ ਆਪ ਆ ਜਾਊਗਾ, ਹੋ ਸਕਦਾ ਉਹਨਾਂ ਦੀ ਉਮਰ ਲੰਘ ਜੇ। ਜਿਹੜੇ ਐਂ ਸੋਚੀ ਨੇ ਵੀ ਆਪਣੇ ਆਪ ਜੋ ਹੋ ਸਕਦਾ ਉਦੋਂ ਨੂੰ ਕੋਈ ਹੋਰ ਪਾਲਿਸੀ ਬਣ ਜੇ, ਹੋ ਸਕਦਾ ਉਦੋਂ ਬੀਐਡ ਦੇ ਆਧਾਰ 'ਤੇ ਪੇਪਰ ਹੀ ਲੈਣੋਂ ਹਟ ਜਾਣ। ਤਾਂ ਇਸ ਚੀਜ਼ ਨੂੰ ਸਮਝੋ, ਸਮਾਂ ਬਹੁਤ ਕੀਮਤੀ ਹੈ, ਸਮੇਂ ਦੀ ਜਿਹੜੀ ਤੁਸੀਂ ਲਿਹਾਜ਼ ਕਰੋ, ਸਮੇਂ ਦੇ ਅਕੋਰਡਿੰਗ ਚੱਲੋ ਅਤੇ ਜਿੰਨਾ ਜਲਦੀ ਹੋ ਸਕੇ ਉਨਾ ਜਲਦੀ ਪੇਪਰ ਤੁਸੀਂ ਕਰਵਾ ਸਕਦੇ ਹੋ, ਤੁਹਾਡੇ ਹੱਥ 'ਚ ਹੈ। ਤਾਂ ਮੈਂ ਤੁਹਾਡੇ ਅੱਗੇ ਇਹੀ ਹੀ ਬੇਨਤੀ ਕਰਨ ਵਾਸਤੇ ਵੀਡੀਓ ਪਾਈ ਹੈ, ਸਪੋਰਟ ਕਰੋ ਯੂਨੀਅਨ ਦੀ। ਅਤੇ ਇੱਕ ਚੀਜ਼ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਆਪਣੀ ਅਕੈਡਮੀ ਵਾਲੇ ਜਿੰਨੇ ਆਪਾਂ ਔਨਲਾਈਨ ਚਲਾਉਂਦੇ ਹਾਂ, ਆਪਣੇ ਕੋਲ ਆਫਲਾਈਨ ਬੱਚੇ ਨਹੀਂ ਹੈਗੇ, ਆਪਣੇ ਵੱਲੋਂ ਜਿੰਨੇ ਸਟੂਡੈਂਟ ਜਾਣਗੇ ਪੀ ਐਸ ਟੈਟ ਦਾ, ਮੰਨ ਲਓ ਕੋਈ ਪ੍ਰੋਟੈਸਟ ਰੱਖਦੇ ਆ, ਆਪਣੀ ਜਿੰਨੇ ਆਪਣੇ ਚੈਨਲ ਜੁੜੇ ਆ, ਠੀਕ ਹੈ, ਸਪੈਸ਼ਲ ਤੌਰ 'ਤੇ ਜਿੰਨੇ ਜਾਣਗੇ ਆਪਣੇ ਚੈਨਲ ਤੋਂ, ਜਦੋਂ ਵੀ ਕੋਈ ਪ੍ਰੋਟੈਸਟ ਰੱਖਿਆ ਜਾਊਗਾ ਕਿਰਾਇਆ ਉਹਨਾਂ ਦਾ ਆਪਾਂ ਖੁਦ ਦੇ ਦਾਂਗੇ, ਠੀਕ ਆ। ਇੱਕ ਵਾਰੀ ਉੱਥੇ ਜਾ ਕੇ ਵੀਡੀਓ ਪਾ ਦਿਓ ਵੀ ਫੋਟੋ ਭੇਜ ਦਿਓ ਵੀ ਅਸੀਂ ਪ੍ਰੋਟੈਸਟ ਚਲੇ ਗਏ, ਤੁਹਾਡਾ ਆਉਣ ਜਾਣ ਦਾ ਜਿੰਨਾ ਵੀ ਖਰਚਾ ਕਿਰਾਏ ਦਾ ਹੋਊਗਾ ਉਹ ਆਪਣੇ ਤੋਂ ਲੈ ਲਿਓ। ਸੋ ਇੱਦੂ ਵੱਧ ਇੱਦੂ ਵੱਧ ਆਪਾਂ ਹੋਰ ਕੁਛ ਕਰ ਨਹੀਂ ਸਕਦੇ। ਸੋ ਸਪੋਰਟ ਦੇ ਨਾਲ ਹੀ ਸਾਰਾ ਕੁਛ ਹੋਣਾ, ਠੀਕ ਹੈ। ਸੋ ਆਸ ਹੈ ਕਿ ਤੁਸੀਂ ਇਸ ਚੀਜ਼ ਨੂੰ ਸਮਝੋਗੇ। ਜੇ ਪੀ ਐਸ ਟੈਟ ਜਲਦੀ ਕਰਵਾਉਣਾ ਇਹ ਤੁਹਾਡੇ ਵਾਸਤੇ ਹੈ, ਇਹ ਮੇਰੇ ਵਾਸਤੇ ਨਹੀਂ ਹੈਗਾ ਜਾਂ ਇਹ ਕਿਸੇ ਯੂਨੀਅਨ ਵਾਸਤੇ ਨਹੀਂ ਹੈਗਾ, ਠੀਕ ਹੈ। ਸੋ ਇਹ ਵੀਡੀਓ ਤੁਸੀਂ ਸ਼ੇਅਰ ਕਰਿਓ ਜੇਕਰ ਤੁਹਾਨੂੰ ਕੁਛ ਨਾ ਕੁਛ ਚੰਗਾ ਲੱਗਿਆ। ਧੰਨਵਾਦ।